ਹੂੰ।
ਤਾਂ ਕਰਕੇ ਵੀ ਆਪਾਂ ਨੂੰ ਲਾਉਣ ਦੀ ਲੋੜ ਪਈ ਨਹੀਂ, ਆਪਾਂ ਨੂੰ ਲਾਉਣ ਦੀ ਲੋੜ ਨਹੀਂ ਪੈਂਦੀ ਸੀ ਜੇ ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਨਾ ਕਰਦੇ।
ਜੀ।
ਇਹ ਜਿੱਥੇ ਇਹ ਪਹਿਲਾਂ ਰਹਿੰਦੇ ਸੀਗੇ, ਕੜੀ ਬੱਲੇ ਛੱਤਾਂ ਹੁੰਦੀਆਂ ਸੀ, ਉਹ ਫਿਰ ਆਪਾਂ ਉਹ ਵੀ ਐਂ ਤਾਂ ਉਦੋਂ ਵੀ ਢਾਹ ਦਿੰਦੇ ਆਪਾਂ, ਜਾਂ ਹੁਣ ਇੱਥੇ ਕਿਲ੍ਹਾ ਬਣਿਆ ਹੋਇਆ ਉਹ 'ਚ ਵੀ ਰਹਿ ਰਹੇ ਨੇ ਪੰਛੀ ਬਹੁਤ, ਕੋਚਰ ਰਹਿ ਰਹੇ ਨੇ, ਤੋਤੇ ਰਹਿ ਰਹੇ ਨੇ, ਕਬੂਤਰ ਰਹਿ ਰਹੇ ਨੇ।
ਹੂੰ। ਹੂੰ। ਹੂੰ।
ਵੀ ਆਪਾਂ ਇੱਕ ਜਗ੍ਹਾ ਦਿੱਤੀ, ਆਲ੍ਹਣਾ ਤਾਂ ਉਹਨੇ ਆਪ ਤਿਆਰ ਕਰਨਾ। ਹੁਣ ਆਪਾਂ ਰਹਿਣ ਬਸੇਰੇ ਕਰਤੇ ਖਤਮ, ਠੀਕ ਹੈ ਜੀ।
ਹੂੰ।
ਕੱਚੇ ਘਰ ਹੁੰਦੇ ਸੀ, ਖੂਹ ਖਤਮ ਕਰਤੇ ਜੀ, ਟੋਏ ਖਤਮ ਕਰਤੇ, ਜਾਂ ਆਪਾਂ ਬੋਰਾ ਟੋਏ ਹੁੰਦੇ ਸੀਗੇ ਵੀ ਕਿਤੇ ਵੀ ਹੁੰਦੇ ਸੀ ਵੀਰੇ।
ਜੀ। ਹੂੰ। ਹੂੰ।
ਜੇ ਆਪਾਂ ਆਲਸੀ ਨਹੀਂ ਕਹਿ ਸਕਦੇ, ਆਪਾਂ ਤਾਂ ਆਲਸੀ ਤਾਂ ਵੀਰੇ ਆਪਾਂ ਨੂੰ ਜੇ ਸਮਝ ਨਹੀਂ ਹੈਗੀ, ਸਮਝ ਸਾਨੂੰ ਵੀ ਨਹੀਂ ਸੀ ਪਹਿਲਾਂ,
ਅੱਛਾ।
ਮਜਬੂਰੀਆਂ ਕਾਰਨ ਢਾਹ ਤੇ।
ਜੀ।
ਨਾ ਵੀਰੇ ਇਹਨਾਂ ਦਾ ਕੋਈ ਵਕੀਲ ਹੈ ਵੀ ਕਿਸੇ ਕੇਸ ਕਰ ਦੇਣਗੇ ਹੈਂ, ਵੀ ਹੁਣ ਜਿਹੜਾ ਆਪਾਂ ਕਹਿੰਦੇ ਵੀ ਯਾਰ ਸਾਡੇ ਕੋਈ ਨੁਕਸਾਨ ਹੋ ਗਿਆ ਯਾਰ, ਆਹ ਹੋ ਗਿਆ, ਆਹ ਹੋ ਗਿਆ, ਹੈ ਨਾ ਜੀ।
ਹੂੰ। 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 ਹੂੰ।
ਇਹ ਤਾਂ ਵਿਚਾਰੇ ਇੱਕ ਆਪਾਂ ਨੂੰ ਜੇ ਮਨੁੱਖ ਨੂੰ ਤਾਂ ਹੀ ਸੋਝੀ ਦਿੱਤੀ ਸੀ ਵੀ ਇਹ ਜੀਵ ਜੰਤੂ ਦੀ ਰੱਖਿਆ ਕਰੂਗਾ, ਪਰ ਆਪਾਂ ਗਲਤ ਪਾਸੇ ਤੁਰ ਪਏ ਵੀਰੇ।
ਹੂੰ।
ਦਰਖਤ 'ਤੇ ਬਿੱਲੀ ਦਾ ਅਟੈਕ ਵੀ ਹੈਗਾ, ਬਿੱਲੀ ਦਰਖਤ 'ਤੇ ਨਾ ਬਈ ਚਿੜੀ ਦਾ ਆਲ੍ਹਣਾ ਪਾਉਂਦੀ ਨਹੀਂ ਵੀਰੇ।
ਹੂੰ। ਜੀ।
ਆਪਾਂ ਸ਼ਰਤ ਲਾਉਣ ਨੂੰ ਤਿਆਰ ਹਾਂ, ਜਿਹੜਾ ਵੀਰ ਕਹਿੰਦਾ ਕੋਈ ਵੀ ਆਲਸੀ ਬਣਾ ਰਹੇ ਹੋ, ਚਾਹੇ ਜਿੰਨੀ ਮਰਜ਼ੀ ਸ਼ਰਤ ਲਾ ਲਈ ਵੀ ਚਿੜੀ ਦਰਖਤ 'ਤੇ ਆਲ੍ਹਣਾ ਪਾਉਂਦੀ ਦਿਖਾ ਦਿਓ।
ਹੂੰ।
ਚਿੜੀਆਂ ਸਾਨੂੰ ਦੇਖਣ ਲੱਗ ਗਈਆਂ ਕਿ ਦਿਖਦੀ ਨਹੀਂ ਸੀ ਚਿੜੀ ਵੀ ਵੀਰੇ।
ਹੂੰ। ਹੂੰ।
ਪਤਾ ਕੀ ਲੱਗਿਆ ਆਪਾਂ ਜੇ ਇਹਨਾਂ ਨੇ ਇਹਨਾਂ ਨੇ ਵਰਤਣਾ ਵੀ ਉਦੋਂ ਆ ਬਰੀਡਿੰਗ ਵੇਲੇ, ਇਹ ਫਰਵਰੀ 'ਚ ਲੱਭਣਾ ਸ਼ੁਰੂ ਕਰ ਦਿੰਦੀਆਂ ਨੇ ਜੀ, ਨੌਵੇਂ ਮਹੀਨੇ ਤੱਕ ਬੱਚੇ ਕੱਢਣਗੀਆਂ ਜੀ।
ਹੂੰ। ਜੀ। ਹੂੰ।
ਆਪਾਂ ਤਾਂ ਮੰਨ ਲਓ ਇੱਕ ਆਲ੍ਹਣਾ ਨੌ ਬੱਚੇ ਬਚਾ ਸਕਦਾ ਜੀ।
ਹੂੰ।
ਜਿੰਨਾ ਆਪਣਾ ਧਰਤੀ ਰਹਿਣ ਦਾ ਫਰਜ਼ ਬਣਦਾ, ਹੱਕ ਬਣਦਾ, ਉਨਾ ਹੀ ਉਹਨਾਂ ਦਾ ਬਣਦਾ ਜੀ।
ਹੂੰ।
ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਕੀਤੇ ਜੀ, ਅਤੇ ਆਪਾਂ ਨੂੰ ਤਾਂ ਜੇ ਆਪਾਂ ਇਸ ਤਰ੍ਹਾਂ ਨਾ ਇਹਨਾਂ ਦੀ ਸੰਭਾਲ ਕੀਤੀ, ਆਪਾਂ ਨੂੰ ਭੁਗਤਣਾ ਪਊ ਜੀ।
ਹੂੰ। ਹੂੰ। ਹੂੰ।
ਬਾਹਰ ਕੱਢ ਕੇ ਬੱਚੇ ਬਾਹਰ ਮਾਰੂ, ਠੀਕ ਹੈ, ਕਬਜ਼ਾ ਕਰ ਲੂ, ਸ਼ਿਕਾਰਾ ਲੈ ਜੂ ਕੱਢ ਕੇ ਬੱਚੇ।
ਠੀਕ ਹੈ ਨਾ। ਹੂੰ। ਹੂੰ।
ਆਹ ਸੁਰਾਖ ਤਾਂ ਕਰਕੇ ਤੰਗ ਕੱਢਿਆ ਜੀ ਵੀ ਉਹਦੇ ਬੱਚੇ ਹੋਰ ਪੰਛੀ ਨੂੰ ਤੰਗ ਕਰ ਕੱਢਦਾ।
ਹੂੰ। ਅੱਛਾ। ਵਾਸਤੇ ਆ।
ਹਾਂ, ਤੋਤਾ, ਨੀਲਕੰਠ, ਕੋਚਰ, ਕਟਾਰ ਉਹ 'ਚ ਤਿੰਨੇ ਆਉਂਦੇ ਨੇ ਜੀ।
ਹੂੰ।
ਆਪਣੇ ਕੋਲ ਵੀਡੀਓ ਹੈਗੀਆਂ ਨੇ ਵੀਰੇ ਸਾਰੀਆਂ ਵੀ ਵੀ ਕਿਸ ਕਿਸ ਤਰ੍ਹਾਂ ਦੇ ਪੰਛੀ ਕਿਹੋ ਜਿਹਾ ਭਾਲਦਾ ਆਲ੍ਹਣਾ।
ਹੂੰ। ਅੱਛਾ। ਹੂੰ।
ਆਪਾਂ ਆਲ੍ਹਣਾ ਤਾਂ ਕਹਿ ਹੀ ਨਹੀਂ ਸਕਦੇ ਵੀਰ ਜੀ, ਉਹਨੇ ਭਾਲਣਾ, ਉਹਨੇ ਤਾਂ ਖੁੱਡ ਭਾਲਣੀ ਹੈ ਬਸ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਜਿਵੇਂ ਜਿਵੇਂ ਮਨੁੱਖ ਨੇ ਤਰੱਕੀ ਕੀਤੀ, ਉਦਾਂ ਉਦਾਂ ਪੰਛੀਆਂ ਦੇ ਘਰ ਉਜਾੜ ਦਿੱਤੇ, ਉਹਨਾਂ ਦੇ ਘਰ ਦੀ ਭੰਨਤੋੜ ਕੀਤੀ। ਪਰ ਅੱਜ ਇੱਕ ਅਜਿਹੇ ਵੀਰ ਨਾਲ ਮਿਲਾਉਣ ਲੱਗੇ ਆ ਜਿਹੜਾ ਪੰਛੀਆਂ ਦੇ ਘਰ ਵਸਾਉਂਦਾ ਹੈ, ਜਿਹਨੇ ਹੁਣ ਤੱਕ ਲੱਖਾਂ ਦੀ ਗਿਣਤੀ ਦੇ ਵਿੱਚ ਪੰਛੀਆਂ ਦੇ ਘਰ ਬਣਾਏ ਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਘਰ ਵਸਾਏ ਆ। ਉਸ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ ਜੀ ਤੁਹਾਡਾ ਸਾਡੇ ਕੋਲ ਆਉਣ 'ਤੇ, ਧੰਨਵਾਦ ਜੀ।
ਬਾਈ ਜੀ, ਸਵਾਗਤ ਹੈ ਸਫ਼ਰ ਤੇ ਜੀ। ਸਭ ਤੋਂ ਪਹਿਲਾ ਸਵਾਲ ਬਾਈ ਇਹ ਕਰੂੰਗਾ, ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਸਭ ਤੋਂ ਪਹਿਲਾ ਇਲਜ਼ਾਮ ਤੁਹਾਡੇ ਵਰਗੇ ਵੀਰਾਂ ਤੇ ਇਹ ਲੱਗਦਾ ਵੀ ਇਹ ਜਾਨਵਰਾਂ ਨੂੰ ਆਲਸੀ ਬਣਾ ਰਹੇ ਨੇ।
ਵੀਰ ਜੀ ਆਲਸੀ ਤਾਂ ਕਹਿਣਾ ਜੀ, ਮੰਨ ਲਓ ਆਪਾਂ ਹੋ ਗਏ ਹੈ ਨਾ ਜੀ, ਆਲਸੀ ਤਾਂ ਆਪਾਂ ਆਪ ਹੋ ਗਏ ਵੀ ਇਹਨਾਂ ਦੇ ਰਹਿਣ ਬਸੇਰੇ ਖਤਮ ਕਰਤੇ ਜੀ।
ਹੂੰ ਹੂੰ ਹੂੰ
ਦੇਖੋ ਮਨੁੱਖ ਦੇ ਨਾਲ ਦਸ ਹਜ਼ਾਰ ਸਾਲ ਤੋਂ ਚਿੜੀ ਰਹਿੰਦੀ ਆਉਂਦੀ ਹੈ ਜੀ।
ਹੂੰ
ਆਪਣੇ ਘਰਾਂ 'ਚ ਕੜੀ ਵਾਲੀਆਂ ਛੱਤਾਂ ਹੁੰਦੀਆਂ ਸੀ ਚੌੜੀਆਂ, ਤਾਂ ਉੱਥੇ ਰਹਿੰਦੀ ਸੀ ਚਿੜੀ ਜੀ।
ਜੀ ਜੀ।
ਤਾਂ ਕਰਕੇ ਆਪਾਂ ਵੀ ਛ ਉੱਥੇ ਰਹਿੰਦੀਆਂ ਸੀ।
ਹੂੰ
ਪੁਰਾਣੇ ਦਰਖਤ ਹੁੰਦੇ ਸੀ, ਵਿਰਾਸਤੀ ਰੁੱਖ ਹੁੰਦੇ ਸੀ, ਉਹਨਾਂ 'ਚ ਖੁੱਡਾਂ ਹੁੰਦੀਆਂ ਸੀ।
ਹੂੰ
ਖੁੱਡਾਂ 'ਚ ਵੀ ਹਰੇਕ ਪੰਛੀ ਇਹ 'ਚ ਵੀ ਨਹੀਂ ਆਉਂਦਾ। ਹਰੇਕ ਪੰਛੀ ਆਪਦਾ ਪੰਛੀ, ਕਈ ਆਪਦੇ ਪੰਛੀ ਆਪ ਬੁਣਦੇ ਨੇ ਆਲ੍ਹਣਾ, ਜਾਂ ਮਿੱਟੀ ਦਾ ਬਣਾਉਂਦੇ ਨੇ ਕਈ ਪੰਛੀ, ਚਿੜੀਆਂ ਬਣਾਉਂਦੀਆਂ ਨੇ, ਜਾਂ ਬਈਆ ਆਪਦਾ ਆਪ ਬਣਾਉਂਦਾ।
ਹੂੰ ਜੀ। ਹੂੰ
ਅਤੇ ਹੁਣ ਜਿਹੜੇ ਅੱਗੇ ਦੂ ਦੂਜੇ ਦਰਖਤ ਹੁੰਦੇ ਸੀ, ਉਹਨਾਂ 'ਚ ਖੱਡਾਂ ਵੱਟ ਲੈਂਦੇ ਸੀਗੇ, ਉੱਥੇ ਰਹਿੰਦੇ ਸੀ ਚਿੜੀ ਜਾਂ ਆਪਣਾ ਤੋਤਾ, ਗਟਾਰ।
ਹੂੰ ਹੂੰ
ਇਹਨਾਂ ਦੇ ਹੁਣ ਆਪਾਂ ਰਹਿਣ ਬਸੇਰੇ ਕਰਤੇ ਖਤਮ।
ਹੂੰ
ਠੀਕ ਹੈ ਜੀ। ਕੱਚੇ ਘਰ ਹੁੰਦੇ ਸੀ, ਖੂਹ ਖਤਮ ਕਰਤੇ ਜੀ, ਟੋਏ ਖਤਮ ਕਰਤੇ, ਜਾਂ ਆਪਾਂ ਬੋਰਾਂ ਦੇ ਟੋਏ ਹੁੰਦੇ ਸੀਗੇ ਵੀ ਕਿਤੇ ਵੀ ਹੁੰਦੇ ਜੀ।
ਜੀ। ਹੂੰ ਹੂੰ
ਵੀਰੇ ਜੇ ਆਪਾਂ ਆਲਸੀ ਨਹੀਂ ਕਹਿ ਸਕਦੇ, ਆਪਾਂ ਤਾਂ ਆਲਸੀ ਤਾਂ ਵੀਰੇ ਆਪਾਂ ਨੂੰ ਜੇ ਸਮਝ ਨਹੀਂ ਹੈਗੀ, ਸਮਝ ਸਾਨੂੰ ਵੀ ਨਹੀਂ ਸੀ ਪਹਿਲਾਂ।
ਅੱਛਾ।
ਵੀਰੇ ਜਿੱਥੇ ਇਹ ਪਹਿਲਾਂ ਰਹਿੰਦੇ ਸੀਗੇ, ਕੜੀ ਬੱਲੇ ਛੱਤਾਂ ਹੁੰਦੀਆਂ ਸੀ, ਉਹ ਫਿਰ ਆਪਾਂ ਉਹ ਵੀ ਐਂ ਤਾਂ ਉਦੋਂ ਵੀ ਢਾਹ ਦਿੰਦੇ ਆਪਾਂ, ਜਾਂ ਹੁਣ ਇੱਥੇ ਕਿਲ੍ਹਾ ਬਣਿਆ ਹੋਇਆ, ਉਹ 'ਚ ਵੀ ਰਹਿ ਰਹੇ ਨੇ ਪੰਛੀ ਬਹੁਤ, ਕੋਚਰ ਰਹਿ ਰਹੇ ਨੇ, ਤੋਤੇ ਰਹਿ ਰਹੇ ਨੇ, ਕਬੂਤਰ ਰਹਿ ਰਹੇ ਨੇ।
ਹੂੰ ਹੂੰ ਹੂੰ
ਵੀ ਆਪਾਂ ਇੱਕ ਜਗ੍ਹਾ ਦਿੱਤੀ, ਆਲ੍ਹਣਾ ਤਾਂ ਉਹਨੇ ਆਪ ਤਿਆਰ ਕਰਨਾ। ਆਪਾਂ ਆਪਾਂ ਅਸੀਂ ਤਾਂ ਆਪਾਂ ਆਪ ਹੋ ਗਏ ਜੀ, ਆਪਾਂ ਸਾਰਾ ਕੁਛ ਰੈਡੀਮੇਡ ਖਾਣ ਲੱਗ ਗਏ।
ਹੂੰ
ਅੱਗੇ ਆਪ ਕੰਮ ਕਰਦੇ ਸੀ, ਠੀਕ ਹੈ ਜੀ, ਹੁਣ ਸਾਰਾ ਕੁਝ ਹੋ ਗਿਆ।
ਹੂੰ
ਬਾਕੀ ਇਹਦਾ ਹੁਣ ਵੀਰੇ ਆਪਾਂ ਆਹ ਜਗ੍ਹਾ ਦਿੱਤੀ, ਅੱਗੇ ਕੜੀ ਵਾਲੇ ਛੱਤਾਂ ਹੁੰਦੀਆਂ ਸੀਗੀਆਂ, ਹੁਣ ਆਪਾਂ ਬਾਹਰ ਲਾ ਸਕਦੇ ਇਹਨੂੰ ਵੱਧ ਥੱਲੇ।
ਹੂੰ ਅੱਛਾ।
ਬਾਕੀ ਜਾਲੀ ਵਾਲੇ ਗੇਟ ਲਾ ਤੇ, ਇਹਨਾਂ ਦਾ ਵੜਨਾ ਕਰਤਾ ਬੰਦ ਅੰਦਰ।
ਹੂੰ ਹੂੰ ਹੂੰ
ਠੀਕ ਹੈ ਜੀ। ਅਤੇ ਆਪਾਂ ਪੱਕੇ ਘਰ ਬਣਾ ਲਏ ਜੀ, ਲੈਂਟਰ ਲਾ ਤੇ।
ਹੂੰ ਜੀ।
ਪਹਿਲਾਂ ਛੱਤਾਂ ਰਹੀਆਂ ਨਹੀਂ ਵੀਰੇ, ਇਹ ਤਾਂ ਆਪਣੇ ਅੰਦਰ ਘਰਾਂ 'ਚ ਰਹਿੰਦੀਆਂ ਸੀਗੀਆਂ, ਜਾਂ ਫੋਟੋਆਂ ਮਗਰ ਆਲ੍ਹਣੇ ਪਾ ਲੈਂਦੀਆਂ, ਦੇਖੇ ਨੇ ਮੈਂ ਤਾਂ।
ਹੂੰ ਹੂੰ
ਠੀਕ ਹੈ ਜੀ। ਤਾਂ ਕਰਕੇ ਵੀ ਚਿੜੀ ਵਾਸਤੇ ਸਵਾ ਇੰਚੀ ਸੁਰਾਖ ਹੈ, ਤੋਤੇ ਵਾਸਤੇ ਅਲੱਗ ਹੈ, ਗਿਟਾਰ ਵਾਸਤੇ ਅਲੱਗ ਹੈ।
ਅੱਛਾ। ਅੱਛਾ। ਓਕੇ।
ਠੀਕ ਹੈ ਜੀ। ਅਤੇ ਬਾਕੀ ਕਬੂਤਰ ਵਾਸਤੇ ਅਲੱਗ ਹੈ, ਕਬੂਤਰ ਓਪਨ ਹੀ ਭਾਲਦਾ ਜੀ।
ਅੱਛਾ ਬਾਈ, ਉਹਨਾਂ ਨੂੰ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਇਹ ਸਾਡੇ ਵਾਸਤੇ ਆਲ੍ਹਣਾ ਬਣਿਆ ਹੋਇਆ?
ਵੀਰ ਜੀ ਆ ਦੇਖੋ, ਆਹ ਤਾਂ ਕਬੂਤਰ ਵਾਸਤੇ ਓਪਨ ਹੀ ਭਾਲਦਾ ਜੀ। ਦੇਖੋ ਵਿਚਾਰੇ ਵੀਰੇ, ਫਿਰ ਦੇਖੋ ਹੁਣ ਸ਼ਟਰ ਨੇ, ਸ਼ਟਰਾਂ ਦੇ ਉੱਪਰ ਸ਼ੈੱਡ ਪਾਏ ਹੁੰਦੇ ਨੇ, ਕਬੂਤਰ ਵਿਚਾਰੇ ਉੱਥੇ ਮੱਥਾ ਮਾਰੀ ਜਾਂਦੇ ਨੇ।
ਅੱਛਾ ਜੀ। ਹੂੰ
ਠੀਕ ਹੈ।
ਹੂੰ ਜੀ।
ਉੱਥੇ ਬਿੱਲੀ ਦਾ ਅਟੈਕ ਨਹੀਂ, ਦਰਖਤ 'ਤੇ ਬਿੱਲੀ ਦਾ ਅਟੈਕ ਵੀ ਹੈਗਾ।
ਹੂੰ
ਬਿੱਲੀ ਦਰਖਤ 'ਤੇ ਨਾ ਬਈ ਚਿੜੀ ਦਾ ਆਲ੍ਹਣਾ ਪਾਉਂਦੀ ਨਹੀਂ ਵੀਰੇ।
ਜੀ।
ਆਪਾਂ ਸ਼ਰਤ ਲਾਉਣ ਨੂੰ ਤਿਆਰ ਹਾਂ, ਜਿਹੜਾ ਵੀਰ ਕਹਿੰਦਾ ਕੋਈ ਵੀ ਆਲਸੀ ਬਣਾ ਰਹੇ ਹੋ, ਚਾਹੇ ਜਿੰਨੀ ਮਰਜ਼ੀ ਸ਼ਰਤ ਲਾ ਲਈ ਵੀ ਚਿੜੀ ਦਰਖਤ 'ਤੇ ਆਲ੍ਹਣਾ ਪਾਉਂਦੀ ਦਿਖਾ ਦੇ ਮੈਨੂੰ।
ਹੂੰ ਹੂੰ
ਰਹੀ ਦੇ ਆਪਣੇ ਘਰਾਂ 'ਚ ਰਹਿੰਦੀ ਸੀ ਵੀਰੇ।
ਅੱਛਾ।
ਠੀਕ ਹੈ ਜੀ। ਨੰਬਰ ਦੋ 'ਤੇ ਜੀ ਆਪਾਂ ਆਹ ਕਬੂਤਰ ਦੇਖੋ ਮੱਥਾ ਮਾਰੀ ਜਾਂਦੇ ਨੇ ਵਿਚਾਰੇ ਕਿੱਥੇ।
ਹੂੰ
ਹੁਣ ਆਪਾਂ ਹਰੇਕ ਨੂੰ ਕਹਿੰਦੇ ਆਲਸੀ ਆ ਵੀ ਸ਼ੈੱਡ ਜਾਂ ਸ਼ਟਰਾਂ ਦੇ ਉੱਪਰ ਬਾਹਰੇ ਟਾਪਾ ਲੱਗਿਆ ਹੁੰਦਾ, ਉੱਪਰ ਰਹਿੰਦੇ ਨੇ।
ਹੂੰ ਜੀ।
ਬਾਕੀ ਆਹ ਦੇਖੋ ਗਿਟਾਰ ਵਾਸਤੇ ਆਲ੍ਹਣਾ ਵੀਰੇ ਇਹ 'ਚ ਵੀ ਪਾ ਲੂ ਚਿੜੀ, ਪਰ ਉਹਦੇ ਬੱਚੇ ਸੇਫ ਨਹੀਂ।
ਜੀ। ਅੱਛਾ। ਅੱਛਾ, ਹੋ- ਹੋਰ ਜਾਨਵਰ ਖਰਾਬ ਕਰ ਦਿੰਦੇ ਉਹਦੇ ਬੱਚੇ ਨਾ।
ਗਿਟਾਰ ਕੱਢ ਕੇ ਬੱਚੇ ਬਾਹਰ ਮਾਰੂ, ਠੀਕ ਹੈ, ਕਬਜ਼ਾ ਕਰ ਲੂ ਜਾਂ ਸ਼ਿਕਾਰਾ ਲੈ ਜੂ ਕੱਢ ਕੇ ਬੱਚੇ।
ਹੂੰ ਹੂੰ
ਆਹ ਸੁਰਾਖ ਤਾਂ ਕਰਕੇ ਤੰਗ ਕੱਢਿਆ ਜੀ ਵੀ ਉਹਦੇ ਬੱਚੇ ਹੋਰ ਪੰਛੀ ਨੀ ਤੰਗ ਕਰ ਕੱਢਦਾ,
ਹੂੰ ਅੱਛਾ। ਹੂੰ
ਤਾਂ ਕਰਕੇ ਵੀ ਉਹ ਤਾਂ ਕਿ ਹੁਣ ਤੋਤੇ ਵਾਸਤੇ ਅਲੱਗ ਹੈ ਜੀ।
ਅੱਛਾ।
ਤੋਤੇ ਵਾਸਤੇ ਅਸੀਂ ਆਹ ਬਣਾਈ।
ਇਹ ਤੋਤੇ ਵਾਸਤੇ ਆ।
ਹਾਂ, ਤੋਤਾ, ਨੀਲਕੰਠ, ਕੋਚਰ, ਗਿਟਾਰ।
ਹੂੰ।
ਉਹ 'ਚ ਤਿੰਨੇ ਆਉਂਦੇ ਨੇ ਜੀ। ਆਪਣੇ ਕੋਲ ਵੀਡੀਓ ਹੈਗੀਆਂ ਨੇ ਵੀਰੇ ਸਾਰੀਆਂ ਵੀ ਵੀ ਕਿਸ ਕਿਸ ਤਰ੍ਹਾਂ ਦੇ ਪੰਛੀ ਕਿਹੋ ਜਿਹਾ ਭਾਲਦਾ ਆਲ੍ਹਣਾ।
ਹੂੰ। ਅੱਛਾ। ਹੂੰ।
ਆਪਾਂ ਆਲ੍ਹਣਾ ਤਾਂ ਕਹਿ ਹੀ ਨਹੀਂ ਸਕਦੇ ਵੀਰ ਜੀ, ਉਹਨੇ ਭਾਲਣਾ, ਉਹਨੇ ਤਾਂ ਖੁੱਡ ਭਾਲਣੀ ਹੈ ਬਸ।
ਹੂੰ, ਰਹਿਣ ਲਈ ਥਾਂ ਤਾਂ ਉਹਨੇ ਆਪ ਬਣਾਉਣਾ ਹੈ।
ਉਹ ਤਾਂ ਉਹ ਤਾਂ ਇੱਕ ਖੁੱਡ ਹੈ, ਉਹਨੂੰ ਕੀ ਪਤਾ ਵੀ ਆਲ੍ਹਣਾ ਇਹ ਮੇਰੇ ਵਾਸਤੇ ਲਾਇਆ, ਉਹਨੇ ਤਾਂ ਖੁੱਡ ਭਾਲਣੀ।
ਹੂੰ। ਹੂੰ। ਹੂੰ।
ਆਪਾਂ ਆਲ੍ਹਣਾ ਤੈਨੂੰ ਕਹਿ ਹੀ ਨਹੀਂ ਸਕਦੇ। ਇਹ ਤਾਂ ਆਪਾਂ ਜਿਵੇਂ ਅੱਗੇ ਪੁਰਾਣੇ ਦਰਖਤ 'ਤੇ ਖੁੱਡਾਂ ਹੁੰਦੀਆਂ ਸੀਗੀਆਂ, ਉਹਨੇ ਦਰਖਤ 'ਤੇ ਲਾ ਦੋ, ਉਹਨੇ ਤਾਂ ਵੀ ਦਰਖਤ ਹੀ ਸਮਝਣਾ ਵੀ ਦਰਖਤ ਦੀ ਖੁੱਡ ਹੈ ਇਹ ਤਾਂ।
ਹੂੰ। ਹੂੰ। ਜੀ। ਇੱਕ ਇੱਕ ਚੀਜ਼ ਹੋਰ ਬਾਈ, ਹੁਣ ਤੱਕ ਜਿਵੇਂ ਮੈਂ ਕਹਿ ਕੇ ਹਟਿਆ ਭੂਮਿਕਾ ਦੇ ਵਿੱਚ ਵੀ ਬਾਈ ਨੇ ਲੱਖਾਂ ਘਰ ਵਸਾਏ ਆ ਪੰਛੀਆਂ ਦੇ, ਗਿਣਤੀ ਕਰੀਏ ਤਾਂ ਕਿੰਨੇ ਕੁ ਲੱਖ ਹੋਣਗੇ?
ਹਾਂਜੀ ਹਾਂਜੀ ਵੀਰ ਜੀ, ਆਪਾਂ ਘੱਟੋ ਘੱਟ ਡੇਢ ਲੱਖ ਆਲ੍ਹਣਾ ਬਣਾਤਾ ਹੋਊਗਾ ਜੀ।
ਜੀ।
ਹੂੰ, ਡੇਢ ਤੋਂ ਵੱਧ ਸ਼ੱਕ ਗਿਣਿਆ ਨਹੀਂ ਵੀ ਇੰਨਾ ਕੁ ਬਣਾਤਾ ਵੀ ਬਹੁਤ ਟਾਈਮ ਹੋ ਗਿਆ ਸਮਾਂ ਲੱਗ ਗਿਆ ਬਣਾਉਂਦੇ ਨੂੰ, ਵੀ ਹਿਸਾਬ ਲਾਈਏ ਅਸੀਂ ਸਤਾਰਾਂ ਤੋਂ ਬਣਾਉਣੇ ਆ।
ਹੂੰ। ਜੀ। ਹੂੰ।
ਅਤੇ ਬਾਕੀ ਵੀਰ ਜੀ ਦੇਖੋ ਹੁਣ ਘਰੇ ਲੱਗੇ ਹੋਣੇ ਆਪਣੇ, ਇੱਥੇ ਚਿੜੀਆਂ ਆ ਗਈਆਂ ਜੀ ਅਤੇ ਉੱਧਰ ਆ ਗਈਆਂ ਚਿੜੀਆਂ, ਸਾਨੂੰ ਦੇਖਣ ਲੱਗ ਗਈਆਂ ਕਿ ਦਿਖਦੀ ਨਹੀਂ ਸੀ ਚਿੜੀ।
ਹੂੰ। ਹੂੰ। ਹੂੰ।
ਵੀ ਵੀਰੇ ਪਤਾ ਕੀ ਲੱਗਿਆ, ਆਪਾਂ ਜੇ ਇਹਨਾਂ ਨੇ ਇਹਨਾਂ ਨੇ ਵਰਤਣਾ ਵੀ ਉਦੋਂ ਆ ਬਰੀਡਿੰਗ ਵੇਲੇ, ਇਹ ਫਰਵਰੀ 'ਚ ਲੱਭਣਾ ਸ਼ੁਰੂ ਕਰ ਦਿੰਦੀਆਂ ਨੇ ਜੀ, ਨੌਵੇਂ ਮਹੀਨੇ ਤੱਕ ਬੱਚੇ ਕੱਢਣਗੇ ਜੀ।
ਹੂੰ। ਜੀ। ਹੂੰ।
ਆਪਾਂ ਤਾਂ ਮੰਨ ਲਓ ਇੱਕ ਆਲ੍ਹਣਾ ਨੌ ਬੱਚੇ ਬਚਾ ਸਕਦਾ ਜੀ।
ਹੂੰ।
ਠੀਕ ਹੈ ਜੀ। ਚਲੋ ਜੇ ਸਾਰੇ ਸਹੀ ਸਲਾਮਤ ਰਹਿੰਦੇ ਆ ਵੀ ਸਾਰੇ ਉਹ ਨਾ ਤੰਦਰੁਸਤ ਨਿਕਲ ਜਾਂਦੇ ਨੇ, ਪੱਚੀ ਤੀਹ ਦਿਨਾਂ ਦਾ ਉੱਡ ਜਾਂਦਾ, ਬਾਕੀ ਉਹ ਚੁੰਝ ਨਹੀਂ ਜਾਂਦੀ ਇੱਥੇ ਕਿਸੇ ਪੰਛੀ ਦੇ ਵਿੱਚ।
ਜੀ। ਹੂੰ।
ਠੀਕ ਹੈ ਜੀ। ਤਾਂ ਕਰਕੇ ਵੀਰੇ ਅੱਗੇ ਆਪਣੇ ਘਰਾਂ 'ਚ ਤਾਂ ਰਹਿੰਦੀਆਂ ਸੀਗੀਆਂ ਵੀ ਉਹ ਉਹ ਸੇਫ ਸੀਗੀਆਂ, ਪੱਖੇ ਹੁੰਦੇ ਨਹੀਂ ਸੀ ਵੀਰੇ, ਜਾਂ ਆਪਣੇ ਡੰਗਰ ਪਸ਼ੂ ਵਾਲੇ ਬਰਾਂਡੇ ਹੁੰਦੇ ਸੀ ਉੱਥੇ ਰਹਿੰਦੀਆਂ ਸੀ, ਉੱਥੇ ਪੱਖੇ ਹੁੰਦੇ ਨਹੀਂ ਸੀਗੇ।
ਜੀ। ਹੂੰ। ਉੱਥੇ ਰਹਿੰਦੀਆਂ ਸੀ। ਹੂੰ।
ਹੁਣ ਤਾਂ ਆਪਾਂ ਕੂਲਰ ਲਾ ਤੇ ਜਾਂ ਹੋਰ ਲੱਗ ਗਏ ਨਾ, ਤਾਂ ਕਰਕੇ ਵੀਰੇ ਆਪਾਂ ਨੂੰ ਲਾਉਣ ਦੀ ਲੋੜ ਪਈ ਨਹੀਂ, ਆਪਾਂ ਨੂੰ ਲਾਉਣ ਦੀ ਲੋੜ ਨਹੀਂ ਪੈਂਦੀ ਸੀ ਜੇ ਆਪਾਂ ਇਹਨਾਂ ਦੇ ਰਹਿਣ ਬਸੇਰੇ ਖਤਮ ਨਾ ਕਰਦੇ।
ਹੂੰ। ਜੀ। ਇਹ ਬਾਈ ਕਿੰਨੇ ਸਮੇਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਵੀਰੇ ਬਣਾਉਂਦੇ ਤਾਂ ਅਸੀਂ ਪਹਿਲਾਂ ਤੋਂ ਸੀਗੇ
ਹੂੰ, ਕਿੰਨੇ ਕਿੰਨੇ ਸਾਲ ਪੁਰਾਣਾ ਕੰਮ ਹੈ ਇਹ?
ਵੀਰੇ, ਆਲ੍ਹਣਾ ਤਾਂ ਬਹੁਤ ਪਹਿਲਾਂ ਤੋਂ ਹੀ ਬਣਦਾ। ਬਾਈ ਸੰਦੀਪ ਦੋ ਹਜ਼ਾਰ ਤਿੰਨ ਤੋਂ ਕੰਮ ਕਰਦਾ, ਅਤੇ ਉਦੋਂ ਯਾਨੀ ਮਿੱਟੀ ਦੇ ਬਣਾ ਬਣਾ ਲਏ ਕਦੇ ਕਿਵੇਂ, ਕਦੇ ਕੱਦੂ ਦੇ ਬਣਾ ਲਏ ਹੈ ਨਾ।
ਹੂੰ।
ਪਰ ਹੁਣ ਇੰਨੇ ਨਾ ਤਾਂ ਕੱਦੂ ਮਿਲਦੇ ਆ ਜੀ, ਮਿੱਟੀ ਦੇ ਭਾਂਡੇ ਮਿੱਟੀ ਦੇ ਫੁੱਟ ਜਾਂਦੇ ਨੇ, ਤੌੜੇ ਫੁੱਟ ਜਾਂਦੇ ਨੇ, ਤੌੜੇ ਲਾ ਸਕਦੇ ਆਪਾਂ, ਠੀਕ ਹੈ, ਗੱਤੇ ਦੀ ਬਣਾ ਸਕਦੇ ਹਾਂ।
ਹੂੰ। ਹੂੰ। ਹੂੰ।
ਵੀ ਚਲੋ ਵੀ ਬਾਹਰ ਵੀ ਸੇਫ ਨਹੀਂ ਰਹਿੰਦਾ ਨਾ, ਵੀ ਟੁੱਟ ਜਾਂਦਾ ਜਾਂ ਬੱਚਾ ਬੱਚੇ ਸ਼ਰਾਰਤੀ ਹੁੰਦੇ ਨੇ, ਬੱਚੇ ਤੋੜ ਤਾੜ ਦਿੰਦੇ ਨੇ।
ਹੂੰ।
ਤਾਂ ਕਰਕੇ ਫਿਰ ਹੁਣ ਅਸੀਂ ਇਹ ਦੋ ਹਜ਼ਾਰ ਸਤਾਰਾਂ ਤੋਂ ਯਾਨੀ ਵਧੀਆ ਚੱਲ ਰਿਹਾ, ਵਧੀਆ ਬਣਾ ਵੀ ਰਹੇ ਹਾਂ ਅਤੇ ਸਾਨੂੰ ਅਲੱਗ ਅਲੱਗ ਤਰ੍ਹਾਂ ਦੇ ਅਸੀਂ ਅਸੀਂ ਪਿੰਡਾਂ 'ਚ ਭੇਜ ਵੀ ਰਹੇ ਹਾਂ, ਸ਼ਹਿਰਾਂ 'ਚ ਸਰਪੰਚ ਵੀ ਲਾਈ ਜਾਂਦੇ ਨੇ ਬਹੁਤ ਵੀਰ, ਅਤੇ ਰਿਜ਼ਲਟ ਵਧੀਆ ਮਿਲ ਰਿਹਾ।
ਹੂੰ। ਜੀ। ਹੂੰ। ਜੀ।
ਇਹ ਵੀ ਆਪਾਂ ਤਾਂ ਆਲ੍ਹਣਾ ਦਾ ਕਹਿ ਹੀ ਨਹੀਂ ਸਕਦੇ, ਇੱਕ ਤਾਂ ਆਪਾਂ ਰਹਿਣ ਬਸੇਰਾ ਦਿੱਤਾ ਇਹਨੂੰ, ਖੁੱਡ ਦਿੱਤੀ ਹੈ ਬਸ, ਖੁੱਡ ਕਹਿ ਸਕਦੇ ਇਹਨੂੰ ਵੀ।
ਹੂੰ। ਜੀ। ਉਹ ਰਹਿਣ ਬਸੇਰਾ ਤਾਂ ਅਸ- ਉਹ ਪੰਛੀ ਨੇ ਕਰਨਾ ਅਸਲ 'ਚ।
ਉਹਨੇ ਉਹਨੇ ਆਪਦੇ ਹਿਸਾਬ ਨਾਲ ਜੀ ਅੰਦਰ ਡੱਕੇ ਧਰਨੇ ਆ, ਬੁਣਤੀ ਕਰਨੀ ਆ ਅੰਦਰੋਂ ਵੀ ਬੱਚਿਆਂ ਨੂੰ ਸੇਫ ਰੱਖਣ ਵਾਸਤੇ ਹੈ ਨਾ, ਉੱਚਾ ਬਣਾਊ ਆਲ੍ਹਣਾ, ਮੂਹਰੇ ਬੱਚੇ ਦਿਖਣ ਨਾ, ਸਾਰਾ ਕੁਛ ਆਪਦੇ ਤਰੀਕੇ ਨਾਲ ਕਰਨਾ ਉਹਨੇ ਕੰਮ।
ਹੂੰ। ਜੀ। ਹੂੰ। ਹੂੰ। ਜੀ।
ਤੋਤਾ ਥੱਲੇ ਨੂੰ ਉਤਰਦਾ ਜੀ, ਇਹ ਡੂੰਘਾ ਤਾਂ ਬਣਾਇਆ।
ਅੱਛਾ।
ਹੂੰ।
ਹੂੰ।
ਬਾਕੀ ਵੀਰੇ ਆਪਣੇ ਕੋਲ ਵੀਡੀਓ ਬਹੁਤ ਨੇ, ਬੱਚੇ ਚੋਗਾ ਦਿੰਦੇ ਨੂੰ, ਚਿੜੀਆਂ ਚੋਗਾ ਦਿੰਦੀਆਂ ਨੇ, ਗਟਾਰਾਂ ਦੀਆਂ ਬਹੁਤ ਵੀਡੀਓ ਨੇ ਵੀਰੇ।
ਹੂੰ। ਹੂੰ। ਹੂੰ।
ਵੀ
ਇਹ ਇਹ ਫਿਰ ਬਾਈ ਇਹ ਜਿਵੇਂ ਤੁਸੀਂ ਹੁਣ ਜਿਵੇਂ ਦੱਸਿਆ ਵੀ ਆਹ ਇਹਦੇ ਵਾਸਤੇ ਆ, ਇਹਦੇ ਵਾਸਤੇ ਆ, ਇਹ ਫਿਰ ਕਿਵੇਂ ਪਤਾ ਲੱਗਿਆ ਵੀ ਇੰਨਾ ਇੰਨਾ ਸੁਰਾਖ ਬਣਾਉਣਾ ਗਾ?
ਇਹ ਬਾਈ ਬਾਈ ਸੰਦੀਪ ਦੀ ਜਾਣਕਾਰੀ ਹੈ, ਉਹ ਬਹੁਤ ਲੰਮੇ ਸਮੇਂ ਤੋਂ ਕੰਮ ਕਰਦਾ ਵੀ ਵੀ ਚਿੜੀ ਵੀਰੇ ਵੀ ਰਹਿੰਦੀਆਂ ਕਿੱਥੇ ਸੀਗੀਆਂ, ਉਹਨੇ ਪਤਾ ਕਰਿਆ ਫਿਰ ਹੌਲੀ ਹੌਲੀ ਵੀ ਇੱਥੇ ਕਿਉਂ ਰਹਿੰਦੀਆਂ ਸੀਗੀਆਂ ਘਰਾਂ 'ਚ, ਵੀ ਇਹ ਤਾਂ ਰਹਿੰਦੀਆਂ ਸੀ ਵੀ ਇਹਨੂੰ ਹੋਰ ਪੰਛੀ ਤੰਗ ਕਰਦੇ ਨੇ।
ਹੂੰ ਹੂੰ
ਹੁਣ ਇੱਥੇ ਆਹ ਦੇਖੋ ਆਪਣੇ ਲੱਗਿਆ ਹੋਇਆ, ਇੱਥੇ ਗਿਟਾਰ ਆ ਕੇ ਪੰਗੇ ਲੈਂਦੀ ਹੈ, ਪਰ ਉਹ ਗਿਟਾਰ ਕੱਢ ਨਹੀਂ ਸਕਦੀ ਵਿੱਚੋਂ।
ਹੂੰ ਜੀ। ਹੂੰ ਜੀ।
ਅੱਗੇ ਕਿਤੇ ਗਿਟਾਰ ਆਈ ਵੀ ਨਹੀਂ, ਉਹਨੂੰ ਪਤਾ ਲੱਗ ਗਿਆ ਵੀ ਮੈਂ ਇੱਥੇ ਕਬਜ਼ਾ ਕਰਾਂ।
ਹੂੰ ਬੱਚੇ ਇਹਦੇ 'ਚ।
ਹਾਂ ਵੀ ਮੈਂ ਬੱਚੇ ਦਿਲ ਤੱਕ ਵੱਡੀ ਲੜਦੀ ਹੈ, ਕਬਜ਼ਾ ਕਰ ਲੈਂਦੀ ਹੈ।
ਹੂੰ ਹੂੰ
ਜੇ ਹੁਣ ਆਲਣਾ ਚਿੜੀ ਨੇ ਇਹ 'ਚ ਪਾ ਲਿਆ ਮੰਨ ਲਓ, ਉਹਨੇ ਕਬਜ਼ਾ ਆਪ ਕਰ ਲੈਣਾ ਇਹਦੇ।
ਜੀ। ਅੱਛਾ। ਹੂੰ
ਇਹ ਤਾਂ ਕੋਚਰ ਨੂੰ ਭਜਾ ਦਿੰਦੀਆਂ ਨੇ ਵੀਰੇ, ਕੋਚਰ ਨੂੰ ਭਜਾ ਦਿੰਦੀਆਂ ਨੇ, ਗਟਾਰਾਂ ਲੜਦੀਆਂ ਬਹੁਤ ਨੇ, ਤੁਸੀਂ ਲੇਖੀਆਂ ਵੀ ਲੜਦੀਆਂ, ਚਿੜੀਆਂ ਵੀ ਲੜਦੀਆਂ ਹੁੰਦੀਆਂ ਨੇ ਆਲਣੇ ਪਿੱਛੇ ਵੀ ਯਾਰ ਖੁੱਡ ਮੇਰੀ ਹੈ।
ਹੂੰ ਅੱਛਾ। ਹੂੰ ਹੂੰ
ਉਹਨੇ ਖੁੱਡ ਦੇਖਣੀ ਵੀਰੇ, ਉਹਨੇ ਆਲਣਾ ਉਹਨਾਂ ਦਾ ਨੋ ਪ੍ਰੋਬਲਮ, ਉਹਨੂੰ ਵੀ ਪਤਾ ਹੀ ਨਹੀਂ।
ਇਹ ਬਈ ਕੰਮ ਸ਼ੁਰੂ ਕਰਨ ਲੱਗੇ ਦਿੱਕਤਾਂ ਕੀ ਕੀ ਆਈਆਂ?
ਦਿੱਕਤਾਂ ਵੀਰੇ ਆਉਂਦੀਆਂ ਨੇ, ਬਹੁਤ ਦਿੱਕਤਾਂ ਆਉਂਦੀਆਂ ਨੇ ਬਹੁਤ, ਵੀ ਜਾਂ ਕਈ ਵਾਰ ਫੱਟੀ ਨਹੀਂ ਮਿਲਦੀ ਜਾਂ ਮਹਿੰਗੀ ਹੋ ਜਾਂਦੀ ਹੈ ਜੀ।
ਹੂੰ ਹੂੰ ਰਿਸ਼ਤੇਦਾਰਾਂ ਨੇ ਕਿਹਾ ਵੀ ਯਾਰ ਇਹ ਕੀ ਕੰਮ ਕਰਨ ਲੱਗੇ ਹੋ ਤੁਸੀਂ, ਪੰਛੀਆਂ ਦੇ ਆਲਣੇ ਇਹ ਕੌਣ ਖਰੀਦੂਗਾ?
ਵੀਰੇ ਪਤਾ ਗੱਲ ਕਿਆ, ਆਪਾਂ ਰਿਸ਼ਤੇ ਮਗਰ ਵੀ ਹੈ ਨਾ ਵੀ ਚਲੋ ਬਾਕੀ ਮਨ ਨੂੰ ਸਕੂਨ ਮਿਲਦਾ ਵੀ ਆਪਾਂ ਕੰਮ ਵਧੀਆ ਕਰ ਰਹੇ ਹਾਂ, ਵੀ ਪੰਛੀਆਂ ਦੇ ਬੱਚੇ ਕਿੰਨੇ ਕੁ ਬਚਾਤੇ ਹੋਣਗੇ ਆਪਾਂ, ਵੀ ਕਿੰਨੇ ਕੁ ਕਿੰਨੇ ਪੰਛੀ ਆਲਣੇ ਲਾਤੇ ਆਪਾਂ ਇਸ ਤਰ੍ਹਾਂ।
ਹੂੰ ਹੂੰ ਹੂੰ
ਤਾਂ ਕਰਕੇ ਵੀਰੇ ਆਪਾਂ ਨੂੰ ਮਨ ਨੂੰ ਸਕੂਨ ਮਿਲਦਾ ਜਦੋਂ ਬੱਚੇ ਆ ਜਾਂਦੇ ਨੇ। ਹੁਣ ਸਾਡੇ ਘਰੇ ਆਪਣੇ ਇੱਥੇ ਰਹਿ ਰਹੇ ਨੇ, ਚਿੜੀਆਂ ਦੇ ਬੱਚੇ ਕੱਢੀਆਂ ਨੇ ਚਿੜੀਆਂ ਨੇ, ਬੱਚੇ ਕੱਢੇ ਨੇ, ਬੋਲੀ ਵੀ ਜਾਂਦੇ ਨੇ, ਅਤੇ ਤਾਂ ਕਰਕੇ ਅਲੱਗ ਅਲੱਗ ਤਰ੍ਹਾਂ ਦੇ ਵੀਰੇ ਅਸੀਂ ਇਸ ਤਰ੍ਹਾਂ ਬਣਾਉਣ ਲੱਗੇ ਫਿਰ।
ਹੂੰ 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 ਜੀ, ਕਹਿਣ ਦਾ ਮਤਲਬ ਵੀ ਇਹ ਜਿਹੜਾ ਕੰਮ ਹੈ ਬਿਜ਼ਨਸ ਨੂੰ ਲੈ ਕੇ ਨਹੀਂ, ਇਹ ਸਕੂਨ ਨੂੰ ਲੈ ਕੇ ਕਰਦੇ ਹੋ।
ਹਾਂਜੀ ਹਾਂਜੀ, ਸਕੂਨ ਲੈ ਕੇ। ਬਾਕੀ ਵੀਰ ਜੀ ਜਦੋਂ ਕਹਿੰਦਾ ਪੰਛੀ ਮੀਂਹ ਕਣੀ 'ਚ ਦੇਖਦੇ ਆ ਵੀ ਟੋਆ ਜਿਹਾ ਬਾਹਰੇ ਕੱਢਦੇ ਆ, ਟੋਏ 'ਚ ਬੈਠੇ ਨੇ, ਆਹ ਵੀ ਚੋਗੇ ਵਾਸਤੇ ਆ ਜੀ।
ਜੀ। ਅੱਛਾ। ਇਹ ਚੋਗੇ ਵਾਸਤੇ ਆ।
ਇਹ 'ਤੇ ਬੋਤਲ ਲੱਗ ਜਾਂਦੀ ਹੈ ਜੀ, ਉਹਨਾਂ ਉਹਨਾਂ ਕੁ ਡਿੱਗੀ ਜਾਂਦਾ, ਜਦੋਂ ਢੇਰੀ ਲੱਗ ਜਾਂਦੀ ਫਿਰ ਡਿੱਗਣੋਂ ਹਟ ਜਾਂਦਾ, ਬੋਤਲ ਮੁੱਧੀ ਕਰਕੇ ਲੱਗ ਜਾਂਦੀ ਹੈ, ਇਹ ਤਾਂ ਮੇਖ 'ਤੇ ਖੜ੍ਹ ਜਾਂਦੀ ਹੈ।
ਅੱਛਾ। ਹੂੰ ਅੱਛਾ।
ਫਿਰ ਉਹ ਤੋਂ ਬਾਅਦ ਵੀ ਇੱਥੇ ਉਹਨਾਂ ਕੁ ਉਹਨਾਂ ਕੁ ਜਦੋਂ ਢੇਰੀ ਲੱਗ ਜਾਂਦੀ ਫਿਰ ਡਿੱਗਣੋਂ ਹਟ ਜਾਂਦਾ, ਦੁਬਾਰਾ ਫਿਰ ਜਦੋਂ ਚੁੱਕਦੀ ਆ ਫਿਰ ਡਿੱਗਣ ਲੱਗ ਜਾਂਦਾ।
ਹੂੰ ਬਈ ਜੇ ਕਿਸੇ ਪੰਚਾਇਤ ਨੇ ਮੰਗਾਉਣੇ ਹੋਣ ਤੁਹਾਨੂੰ ਇੱਥੇ ਆਉਣਾ ਪਊਗਾ ਜਾਂ ਉਹਨਾਂ ਦੇ ਪਿੰਡ ਵੀ ਭੇਜ ਦੋਗੇ ਤੁਸੀਂ?
ਹੂੰ ਵੀਰੇ ਦੇਖੋ ਕਈ ਜ਼ਿਆਦਾ ਆਲ੍ਹਣਾ ਤਾਂ ਸਾਥੋਂ ਲੈ ਕੇ ਜਾਂਦੇ ਨੇ, ਟੈਂਪੂ ਰਾਹੀਂ ਭੇਜ ਦਿੰਦੇ ਹਾਂ।
ਹੂੰ
ਜੇ ਸਾਥੋਂ ਵੀ ਅਸੀਂ ਬੱਸਾਂ ਰਾਹੀਂ ਭੇਜ ਦਿੰਦੇ ਜੀ, ਥੋੜ੍ਹੇ ਘਣੇ ਮੰਗਵਾਉਣੇ ਹੋਣ ਕਿਸੇ ਨੇ, ਵੀਹ ਪੰਜਾਹ ਸੌ ਹੈ ਨਾ, ਬੱਸਾਂ ਰਾਹੀਂ ਭੇਜ ਦਿੰਦੇ।
ਹੂੰ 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 ਬਈ ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ, ਨਵੇਂ ਬਣੇ ਸਰਪੰਚ ਹੈ, ਉਹ ਬਹੁਤ ਵਿਕਾਸ ਕਰ ਰਹੇ ਨੇ, ਕੋਈ ਕਿਸ ਤਰੀਕੇ ਦਾ ਕਰ ਰਿਹਾ, ਕੋਈ ਕਿਸ ਤਰੀਕੇ ਦਾ ਕਰ ਰਿਹਾ, ਪਰ ਮੈਨੂੰ ਲੱਗਦਾ ਵੀ ਆਪਦੇ ਪਿੰਡ ਦੇ ਵਿੱਚ ਪੰਛੀਆਂ ਨੂੰ ਸਾਂਭ ਕੇ ਰੱਖਣਾ ਇਹ ਵੀ ਜ਼ਰੂਰ ਚਾਹੀਦਾ ਪਿੰਡਾਂ ਦੇ ਵਿੱਚ, ਪਿੰਡਾਂ ਦੀਆਂ ਪੰਚਾਇਤਾਂ ਨੂੰ।
ਵੀਰੇ ਦੇਖੋ ਪਹਿਲੀ ਗੱਲ ਤਾਂ ਜੀ ਪੰਛੀ ਆਪਣਾ ਜਿੰਨਾ ਆਪਣਾ ਧਰਤੀ ਰਹਿਣ ਦਾ ਫਰਜ਼ ਬਣਦਾ, ਹੱਕ ਬਣਦਾ, ਉਨਾ ਹੀ ਉਹਨਾਂ ਦਾ ਬਣਦਾ ਜੀ।
ਹੂੰ ਹੂੰ
ਆਪਾਂ ਨੇ ਰਹਿਣ ਸਿਰੇ ਖਤਮ ਕੀਤੇ ਜੀ, ਅਤੇ ਆਪਾਂ ਨੂੰ ਤਾਂ ਜੇ ਆਪਾਂ ਇਸ ਤਰ੍ਹਾਂ ਨਾ ਇਹਨਾਂ ਦੀ ਸੰਭਾਲ ਕੀਤੀ, ਆਪਾਂ ਨੂੰ ਭੁਗਤਣਾ ਪਊ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਦੇਖੋ ਹਰੇਕ ਦੀ ਕੁਦਰਤ ਨੇ ਕੁਦਰਤ ਨੇ ਬਣਾਈ ਹੈ ਵੀ ਇਹ ਉਹ ਚੁਗਦੀਆਂ ਨੇ ਜਾਂ ਆਪਣੇ ਸੁੰਡੀਆਂ ਚੁਗਦੀਆਂ ਨੇ ਚਿੜੀਆਂ।
ਹੂੰ ਹੂੰ
ਠੀਕ ਹੈ ਜੀ। ਬਹੁਤ ਯਾਨੀ ਅਲੱਗ ਅਲੱਗ ਤਰ੍ਹਾਂ ਦੇ ਵੀਰੇ ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ ਨਾ, ਰੱਬ ਨੇ ਦੇਖ ਕੇ ਬਣਾਈ ਹੈ ਜੀ, ਹੈ ਨਾ।
ਹੂੰ ਜੀ।
ਤਾਂ ਕਰਕੇ ਆਪਾਂ ਨੂੰ ਵੀ ਲਾਉਣ ਦੀ ਲੋੜ ਪੈਂਦੀ ਹੈ ਵੀਰੇ, ਨਹੀਂ ਆਪਾਂ ਨੂੰ ਆਲ੍ਹਣੇ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਸੀ ਜੇ ਪਹਿਲਾਂ ਹੀ ਰੱਖਾਂ ਹੁੰਦੀਆਂ। ਉਹ ਹੁਣ ਸਿਉਂਖ ਲੱਗਣ ਲੱਗ ਗਈ, ਆਪਾਂ ਆਪਣੀਆਂ ਮਜਬੂਰੀਆਂ ਕਾਰਨ ਆਪਾਂ ਢਾਹ ਤੇ ਜੀ ਘਰ।
ਹੂੰ ਹੂੰ
ਮਜਬੂਰੀਆਂ ਕਾਰਨ ਢਾਹ ਤੇ।
ਜੀ।
ਨਾ ਵੀਰੇ ਇਹਨਾਂ ਦਾ ਕੋਈ ਵਕੀਲ ਹੈ ਵੀ ਕਿਸੇ ਕੇਸ ਕਰ ਦੇਣਗੇ ਹੈਂ, ਵੀ ਹੁਣ ਜਿਹੜਾ ਆਪਾਂ ਕਹਿੰਦੇ ਵੀ ਯਾਰ ਸਾਡੇ ਕੋਈ ਨੁਕਸਾਨ ਹੋ ਗਿਆ ਯਾਰ, ਆਹ ਹੋ ਗਿਆ, ਆਹ ਹੋ ਗਿਆ, ਹੈ ਨਾ ਜੀ।
ਹੂੰ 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 ਹੂੰ
ਇਹ ਤਾਂ ਵਿਚਾਰੇ ਇੱਕ ਆਪਾਂ ਨੂੰ ਜੇ ਮਨੁੱਖ ਨੂੰ ਤਾਂ ਹੀ ਸੋਝੀ ਦਿੱਤੀ ਸੀ ਵੀ ਇਹ ਜੀਵ ਜੰਤੂ ਦੀ ਰੱਖਿਆ ਕਰੂਗਾ, ਪਰ ਆਪਾਂ ਗਲਤ ਪਾਸੇ ਤੁਰ ਪਏ ਵੀਰੇ, ਵੀ ਆਪਾਂ ਇਹਨਾਂ ਦੀ ਰੱਖਿਆ ਸੰਭਾਲ ਨਹੀਂ ਕੀਤੀ ਨਾ, ਤਾਂ ਕਰਕੇ ਇਹਨਾਂ ਦੀ ਕਟੌਤੀ ਹੋਈ ਹੈ ਜੀ।
ਹੂੰ ਜੀ। ਹੂੰ
ਕੋਈ ਟਾਵਰਾਂ ਦੇ ਟਾਵਰਾਂ ਕਰਕੇ ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ, ਇਹਨਾਂ ਨੂੰ ਬਰੀਡਿੰਗ ਵਾਸਤੇ ਜਗ੍ਹਾ ਨਹੀਂ ਮਿਲ ਰਹੀ।
ਹੂੰ
ਹੁਣ ਮੰਨ ਲਓ ਹੁਣ ਇਹਨੇ ਆਪਣੇ ਇਹਦੇ ਉੱਤੇ ਪਾਲੇ ਜਾਂ ਕਬੂਤਰ ਆਪਣੇ ਕਿਤੇ ਵੀ ਜਗ੍ਹਾ ਪਾਲੀ, ਆਲ੍ਹਣਾ ਪਾ ਲਿਆ ਜਾਂ ਤੇ ਆਪਣੇ ਗਾਡਰਾਂ 'ਤੇ ਪਾ ਲਿਆ, ਗਾਡਰਾਂ ਦੇ ਡੱਕੇ ਡੁੱਕੇ ਧਰੀ 'ਤੇ ਜਾਊ, ਉਹਨੂੰ ਪਤਾ ਤਾਂ ਹੁਣ ਵੀ ਆਂਡੇ ਆਂਡੇ ਥੱਲੇ ਪੈਣਗੇ, ਵਧੰਤ ਕਿੱਥੋਂ ਹੋਊ ਜੀ, ਵਧਣਗੇ ਕਿੱਥੋਂ?
ਜਿਵੇਂ ਬਹੁਤ ਹੂੰ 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 ਜੀ। ਹੂੰ ਜੀ।
ਇਹਨਾਂ ਨੂੰ ਵੀ ਸੇਫ ਜਗ੍ਹਾ ਚਾਹੀਦੀ ਹੈ।
ਹੂੰ ਜੀ।
ਜੇ ਆਪਾਂ ਮੈਂ ਤੁਸੀਂ ਉੱਪਰਲੀ ਗਰਿੱਲ 'ਤੇ ਲਾ ਦੋਗੇ ਜਾਂ ਉੱਪਰਲੀ ਮੰਜ਼ਿਲ 'ਤੇ ਲਾ ਦੋਗੇ, ਚਿੜੀ ਉੱਥੇ ਵੀ ਨਹੀਂ ਆਉਂਦੀ।
ਹੂੰ ਜੀ।
ਅਤੇ ਥੱਲੇ ਹੀ ਮਨੁੱਖ ਨਾਲ ਰਹਿਣਾ ਗਿੱਝੀ ਹੋਈ ਹੈ ਵੀਰੇ, ਥੱਲੇ।
ਜੀ। ਅੱਛਾ, ਇਹ ਮਨੁੱਖ ਦੀ ਸਾਥੀ ਹੈ, ਕਹਿਣ ਦਾ ਮਤਲਬ ਚਿੜੀ ਹੈ ਜਿਹੜੀ।
ਹਾਂ ਹਾਂ ਹਾਂਜੀ, ਆਪਣੇ ਇੱਕ ਇਹ ਘਰਾਂ ਵਾਲੀ ਘਰੇਲੂ ਚਿੜੀ ਕਹਿ ਦਿੰਦੇ ਆਪਾਂ ਇਹਨੂੰ।
ਹੂੰ ਹੂੰ
ਖੇਤਾਂ 'ਚ ਜਿਹੜੀਆਂ ਅਲੱਗ ਹੁੰਦੀਆਂ, ਸਿੰਧ ਚਿੜੀ ਹੁੰਦੀ ਹੈ ਜੀ।
ਜੀ।
ਇਹ ਘਰੇਲੂ ਚਿੜੀ ਆ ਵੀਰੇ, ਬਹੁਤ ਲੋਕ ਪਿਆਰ ਕਰਦੇ ਆ, ਸਾਥੋਂ ਦੁਬਾਰਾ ਦੁਬਾਰਾ ਵੀ ਮੰਗਵਾਉਂਦੇ ਆ ਵੀਰੇ, ਯਾਰ ਭੇਜੋ ਦਸ ਕੁ ਹੋਰ, ਯਾਰ ਵੀਰੇ ਭੇਜੋ ਵੀਹ ਕੁ ਹੋਰ, ਵੀ ਚਿੜੀਆਂ ਆ ਗਈਆਂ, ਆ ਗਈਆਂ, ਹੋਰ ਆ ਗਈਆਂ।
ਹੂੰ ਜੀ।
ਹੂੰ, ਵੀ ਹੁਣ ਘੱਟ ਗਏ, ਤਾਂ ਕਰਕੇ ਵੀਰੇ ਉਡਾਰਾਂ ਉਡਾਰਾਂ ਬਣੀ ਜਾਂਦੀਆਂ ਨੇ।
ਹੂੰ
ਬਾਈ ਸੰਦੀਪ ਦੇ ਪਿੰਡ ਦਾ ਬਹੁਤ ਜ਼ਿਆਦਾ ਲੱਗੇ ਹੋਏ ਨੇ, ਕੱਲਾ ਕੱਲਾ ਆਲ੍ਹਣਾ ਭਰਿਆ ਪਿਆ ਵੀਰ ਜੀ।
ਹੂੰ ਜੀ। ਅੰਤ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਬਾਈ?
ਦੇਖੋ ਵੀਰ ਜੀ, ਆਪਾਂ ਤਾਂ ਇਹੀ ਕਹਿੰਦੇ ਵੀ ਹੈ ਨਾ ਵੀ ਕੁਦਰਤ ਨਾਲ ਪਿਆਰ ਕਰੋ ਵੀਰੇ, ਮਨ ਨੂੰ ਸਕੂਨ ਮਿਲਦਾ।
ਹੂੰ
ਅਤੇ ਵੀ ਕੁਦਰਤ ਨਾਲ ਪਿਆਰ ਕਰਨਾ ਬਹੁਤ, ਬੱਚਿਆਂ ਨੂੰ ਵੀ ਦੱਸੋ ਵੀ ਚਿੜੀਆਂ ਰਹਿੰਦੀਆਂ ਇੱਥੇ ਸੀ ਹੈ ਨਾ, ਆਪਦੇ ਬੱਚਿਆਂ ਨੂੰ ਸਿਖਾਓ ਵੀ ਪੁੱਤ ਇਹਨਾਂ ਦਾ ਦੇਖਭਾਲ ਕਰੋ, ਪਾਣੀ ਰੱਖੋ, ਕੈਮੀਕਲਾਂ ਵਾਲਾ ਪਾਣੀ ਹੋ ਗਿਆ ਜੀ, ਠੀਕ ਹੈ, ਕੈਮੀਕਲਾਂ ਵਾਲਾ ਪਾਣੀ ਹੋ ਗਿਆ, ਖੇਤਾਂ 'ਚ ਵੀ ਕੈਮੀਕਲ ਨਾਲ, ਨਾਲੀਆਂ 'ਚ ਕੈਮੀਕਲ ਨਾਲ ਹੋ ਗਿਆ ਜੀ, ਠੀਕ ਹੈ, ਗੰਦਾ ਪਾਣੀ ਹੋ ਗਿਆ। ਅੱਗੇ ਵੀ ਚਲੋ ਅੱਗੇ ਫਿਰ ਵੀ ਫਰਕ ਸੀਗਾ, ਅੱਗੇ ਹਰੇਕ ਰੱਖਦਾ ਸੀ ਹੈ ਨਾ, ਬਜ਼ੁਰਗ ਰੱਖਦੇ ਸੀਗੇ, ਤਾਂ ਕਰਕੇ ਵੀਰੇ ਹੁਣ ਆਪਾਂ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅੱਗੇ ਨੂੰ, ਤਾਂ ਕਰਕੇ ਆਪਾਂ ਨੂੰ ਪਾਣੀ ਦੀ ਲੋੜ ਰੱਖਣ ਦੀ।
ਜੀ। ਹੂੰ
ਬਾਕੀ ਦਰੱਖਤ ਤਾਂ ਵੀਰੇ ਲਾਉਣੇ ਚਾਹੀਦੇ ਨੇ ਨਾ, ਬਾਕੀ ਚਿੜੀ ਦਰੱਖਤ 'ਤੇ ਆਲ੍ਹਣਾ ਨਹੀਂ ਪਾਉਂਦੀ ਬਸ।
ਹੂੰ
ਆਪਾਂ ਤਾਂ ਇਹ ਕਹਿੰਦੇ ਵੀ ਦਰੱਖਤ ਵੱਧ ਤੋਂ ਵੱਧ ਲਾਓ, ਜਿੰਨਾ ਕੁ ਵੀ ਪਹੁੰਚ ਹੈ ਨਾ, ਵੀ ਹਰੇਕ ਬੰਦੇ ਨੂੰ ਇੱਕ ਰੁੱਖ ਲਾਉਣਾ ਚਾਹੀਦਾ, ਪਾਲਣਾ ਚਾਹੀਦਾ ਆਪਦੀ ਉਮਰ ਦੇ ਵਿੱਚ।
ਜੀ। ਹੂੰ ਹੂੰ
ਅਤੇ ਤਾਂ ਕਰਕੇ ਵੀਰੇ ਆਪਾਂ ਨੂੰ ਵੀ ਵੱਧ ਤੋਂ ਵੱਧ ਵਧੀਆ ਚੰਗੀ ਸੋਚ ਰੱਖਣੀ ਚਾਹੀਦੀ ਹੈ ਜੀ।
ਜੀ। ਬਹੁਤ ਬਹੁਤ ਸ਼ੁਕਰੀਆ ਬਾਈ। ਚਿੱਤ ਕਰਦਾ ਗੱਲਾਂ ਬਾਤਾਂ ਹੋਰ ਕਰੀਏ, ਪਰ ਸਮੇਂ ਦੀ ਇੱਕ ਮਰਿਆਦਾ, ਇਸ ਲਈ ਇਜਾਜ਼ਤ ਚਾਹੁੰਦੇ ਹਾਂ।
ਧੰਨਵਾਦ ਜੀ ਤੁਹਾਡਾ। ਹਾਂਜੀ।
ਇੱਕ ਨਵੇਂ ਇੰਟਰਵਿਊ 'ਚ ਫੇਰ ਤੁਹਾਡੇ ਨਾਲ ਮਿਲਾਂਗੇ, ਇੱਕ ਪੋਡਕਾਸਟ ਦੇ ਥਰੂ ਮਿਲਾਂਗੇ।
ਹਾਂ ਹਾਂ ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ, ਠੀਕ ਹੈ।
ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਇਸ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਤੇ ਤੁਸੀਂ ਇਸ ਬਾਈ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ? ਤੁਹਾਨੂੰ ਵਾਕਈ ਇਸ ਕੁਦਰਤ ਨਾਲ ਪਿਆਰ ਕਰਨਾ ਚਾਹੀਦਾ ਤੇ ਕੁਦਰਤ ਦੇ ਬਣਾਏ ਜੀਵ ਜੰਤੂ ਉਹਨਾਂ ਦੀ ਸੁਰੱਖਿਆ ਕਰਨੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਕੁਦਰਤ ਦੇ ਬਣਾਏ ਹੋਏ ਅਸੂਲਾਂ ਤੇ ਚੱਲਾਂਗੇ, ਉਹਦੇ ਜੀਵ ਜੰਤੂ ਦੀਆਂ ਰੱਖਿਆ ਕਰਾਂਗੇ, ਤਾਂ ਅਸੀਂ ਵੀ ਸੌਖੇ ਰਵਾਂਗੇ ਤੇ ਸਾਡੇ ਬੱਚੇ ਵੀ ਪੰਜਾਬ ਦੇ ਜਿਹੜੇ ਇਹ ਜਾਨਵਰ ਨੇ ਜਾਂ ਇਹ ਕੁਦਰਤ ਦੇ ਪੰਛੀ ਨੇ, ਇਹਨਾਂ ਨੂੰ ਦੇਖ ਸਕਣਗੇ, ਕਿਉਂਕਿ ਬਹੁਤ ਸਾਰੀਆਂ ਪੰਛੀਆਂ ਦੀਆਂ ਪ੍ਰਜਾਤੀਆਂ, ਜਾਨਵਰਾਂ ਦੀਆਂ ਪ੍ਰਜਾਤੀਆਂ ਇਸ ਵਰਲਡ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਖਤਮ ਹੋ ਰਹੀਆਂ। ਬਹੁਤ ਸਾਰੇ ਦਰਖਤ ਵੀ ਖਤਮ ਹੋ ਗਏ। ਤੁਸੀਂ ਇਸ ਗੱਲ ਬਾਰੇ ਕਿਵੇਂ ਸੋਚਦੇ ਹੋ? ਕਮੈਂਟ ਸੈਕਸ਼ਨ 'ਚ ਜ਼ਰੂਰ ਜੁੜਿਓ। ਜੁੜੇ ਰਹੋ Safar Television ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ। ਸਤਿ ਸ਼੍ਰੀ ਅਕਾਲ।